ਮੈਂ ਜਸਪਾਲ ਮਸੀਹ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ, ਪ੍ਰਧਾਨ ਇੰਟਰਨੈਸ਼ਨਲ ਮਸੀਹ ਏਕਤਾ ਕਮੇਟੀ। ਇਹ ਅੱਜ ਦੀ ਜਿਹੜੀ ਆ ਪੁਲਿਸ ਕਮਿਸ਼ਨਰ ਸਾਹਿਬ ਨੂੰ ਜੋ ਦਰਖਾਸਤ ਦਿੱਤੀ ਗਈ ਆ, ਜੋ ਬੀਤੇ ਸਮੇਂ ਤੋਂ ਤੁਸੀਂ ਦੇਖਿਆ ਵੱਡ ਕ੍ਰਿਸਮਸ ਤੋਂ ਬਾਅਦ ਜਿਹੜਾ ਗੁਜ਼ਰਿਆ ਵਾ, ਇੱਕ ਬਹੁਤ ਹੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ। ਇੱਕ ਇੱਕ ਆਦਮੀ ਆ, ਇਸ ਵਿਅਕਤੀ ਦਾ ਨਾਂ ਜਿਹਦਾ ਸਨੀ ਮਸੀਹ ਬੱਕਰੀ ਜਿਹਦਾ ਨਾਮ ਆ।
ਉਹਦਾ ਨਾਂ ਬੱਕਰੀ ਨਹੀਂ ਆ ਜੀ, ਉਹਦਾ ਨਾਂ ਬੱਬਰੀ ਆ।
ਅੱਛਾ ਚਲੋ, ਬੱਬਰੀ ਆ, ਬੱਕਰੀ ਆ, ਜੋ ਵੀ ਆ।
ਹਾਂਜੀ।
ਹਾਂਜੀ, ਉਹਨੇ ਬਹੁਤ ਜਿਹੜੇ ਗਲਤ ਵੀਡੀਓ ਬਣਾ ਕੇ, ਮਨ ਘੜਤ ਵੀਡੀਓ ਬਣਾ ਕੇ ਆਪਣੇ ਨਿੱਜੀ ਚੈਨਲਾਂ ਤੇ, ਜਿਹੜੇ ਪਰਸਨਲ ਉਹਨਾਂ ਦੇ ਚੈਨਲ ਆ, ਕੋਈ ਜਿੱਦਾਂ ਹੁਣ ਤੁਸੀਂ ਸਾਰੇ ਵੱਖ-ਵੱਖ ਪੱਤਰਕਾਰ ਭੈਣ ਭਰਾ ਸਾਡੇ ਆਏ ਜੋ, ਇੱਦਾਂ ਕਿਸੇ ਨੂੰ ਨਾ ਬੁਲਾਉਂਦੇ ਹੋਏ ਆਪਣੇ ਘਰ ਦੇ ਵਿੱਚ ਹੀ ਗਿਣੀ ਮੱਥੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਬੜੀ ਮਨਘੜਤ ਕਹਾਣੀ ਬਣਾ ਕੇ ਦੋ ਮਿਨਿਸਟਰੀਆਂ ਨੂੰ ਲੜਾਉਣ ਦੀ ਉਹਨੇ ਪੂਰੀ ਕੋਸ਼ਿਸ਼ ਕੀਤੀ ਆ, ਜਿਹਦੇ ਵਿੱਚ ਉਹ ਕਹਿ ਰਿਹਾ ਵਾ ਕਿ ਅਪੋਸਟਲ ਅੰਕੁਰ ਨਰੂਲਾ ਮਿਨਿਸਟਰੀ ਦੇ ਖਿਲਾਫ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਦੇ ਆਗੂ ਜਸਪਾਲ ਮਸੀਹ, ਸੁਰਜੀਤ ਥਾਪਰ ਅਤੇ ਨਾਲ ਹੋਰ ਸਾਥੀ ਜਿਹੜੇ ਮੇਰੇ ਕੋ ਕ੍ਰਿਸਮਸ ਤੋਂ ਬਾਅਦ ਗੁਰਦਾਸਪੁਰ ਦੇ ਵਿੱਚ ਆਏ ਔਰ ਆ ਕੇ ਉਹਨਾਂ ਨੇ ਮੈਨੂੰ ਇਹ ਲਾਲਚ ਦਿੱਤਾ, ਇੱਕ ਲੱਖ ਰੁਪਏ ਤੋਂ ਲੈ ਕੇ ਜਿਹੜਾ ਇਹ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ ਦੀ ਉਹਨਾਂ ਡਿਮਾਂਡ ਕੀਤੀ ਆ।
ਜੀ। ਹਾਂਜੀ। ਜੀ।
ਔਰ ਉਹਨਾਂ ਨੇ ਨਾਲ ਇਹ ਕਿਹਾ ਕਿ ਤੂੰ ਪਾਸਟਰ ਅੰਕੁਰ ਨਰੂਲਾ ਜੀ ਦੇ ਖਿਲਾਫ ਜਿਹੜੀਆਂ ਵਾ, ਜਿਹੜੇ ਮਰ ਚੁੱਕੇ ਆਦਮੀ ਆ, ਉਹਨਾਂ ਦੇ ਆਧਾਰ ਕਾਰਡ ਇਕੱਠੇ ਕਰਕੇ ਔਰ ਉਹਨਾਂ ਦੀਆਂ ਜਿਹੜੀਆਂ ਆਈਡੀਆਂ ਤਿਆਰ ਕਰਕੇ ਤੇ ਤੁਸੀਂ ਜਿਹੜੀਆਂ ਉੱਥੇ ਫੇਕ ਜਿਹੜੀਆਂ ਚਰਚ ਦੇ ਵਿੱਚ, ਜਾਪੂਵਾਲ ਕੋਈ ਚਰਚ ਇਹਨਾਂ ਦੀ ਬ੍ਰਾਂਚ ਆ ਅਪੋਸਟਲ ਅੰਕੁਰ ਨਰੂਲਾ ਜੀ ਦੀ, ਉਹਦੇ ਵਿੱਚ ਝੂਠੀਆਂ ਗਵਾਹੀਆਂ ਕਰਾਓ ਔਰ ਉਹ ਕਰਾਉਣ ਤੋਂ ਬਾਅਦ ਅਸੀਂ ਇੱਕ ਜਿਹੜੀ ਆ ਪ੍ਰੈਸ ਕਾਨਫਰੰਸ ਕਰ ਦਿਆਂਗੇ, ਬਾਅਦ ਚ ਇਹਨਾਂ ਨੂੰ ਦੱਸਾਂ ਵੀ ਇਹ ਝੂਠੇ ਆ। ਇਹ ਬਿਲਕੁਲ ਫੇਕ ਆ, ਝੂਠੀਆਂ ਗੱਲਾਂ ਵਾ ਔਰ ਨਾ ਹੀ ਅੱਜ ਤੱਕ ਕੋਈ ਇਸ ਬੰਦੇ ਨਾਲ, ਇਹ ਸਨੀ ਮਸੀਹ ਬੱਕਰੀ ਦੇ ਨਾਲ ਸਾਡਾ ਕੋਈ ਵਾਸਤਾ ਵਾ, ਨਾ ਕੋਈ ਤਾਲੁਕਾਤ ਆ।
ਨਹੀਂ ਚੇਅਰ ਚੇਅਰਮੈਨ ਸਾਹਿਬ, ਤੁਹਾਡੇ ਤੇ ਉਹਨਾਂ ਨੇ ਇਹ ਇਲਜ਼ਾਮ ਲਗਾਇਆ ਕਿਉਂ ਆ? ਤੁਹਾਨੂੰ ਹੀ ਉਹਨਾਂ ਨੇ ਟਾਰਗੇਟ ਇਸ ਵਿਸ਼ੇ ਦੇ ਵਿੱਚ ਕਿਉਂ ਕੀਤਾ ਉਹਨਾਂ ਨੇ?
ਕਿਉਂਕਿ ਅਸੀਂ ਭਾਈਚਾਰੇ ਦੀ ਸੇਵਾ ਕਰਦੇ ਆ, ਜਿੱਥੇ ਭਾਈਚਾਰੇ ਦੀ ਸੇਵਾ ਕਰਦੇ ਉੱਥੇ ਸਾਰੀਆਂ ਹੀ ਮਿਨਿਸਟਰੀਆਂ ਦੇ ਨਾਲ ਅਸੀਂ ਚੱਲਦੇ ਆ। ਔਰ ਉਹਦੇ ਨਾਲ ਨਾਲ ਹੀ ਮੈਂ ਇੰਟਰਨੈਸ਼ਨਲ ਮਸੀਹ ਏਕਤਾ ਕਮੇਟੀ ਦਾ ਪ੍ਰਧਾਨ ਆ, ਜਿਹੜੇ ਲਾਸਟ ਸਮੇਂ ਤਕਰੀਬਨ ਅੱਠ ਤੋਂ ਮਹੀਨਿਆਂ ਤੋਂ ਜਿਹੜੀ ਆ ਉਹ ਪ੍ਰੋਫਟ ਬਜਿੰਦਰ ਸਿੰਘ ਜੀ ਵੱਲੋਂ ਜੋ ਬਣਾਈ ਗਈ ਸੀ, ਜਿਹਦਾ ਦਾਸ ਨੂੰ ਮੁੱਖ ਸੇਵਾਦਾਰ ਬਣਾਇਆ ਗਿਆ ਵਾ, ਔਰ ਉਹਦੇ ਤਹਿਤ ਹੀ ਆਪਾਂ ਜਿਹੜੀ ਆ ਉਹਨਾਂ ਦੇ ਚਰਚ ਦੇ ਕੰਮਕਾਰ ਵੀ ਕਰਦੇ ਆ। ਔਰ ਇਹ ਚਰਚ ਦੀ ਜਿਹੜੀ ਆ ਕ੍ਰਿਸਮਸ ਦਾ ਜਿਹੜਾ ਮਸਲਾ ਲੈ ਕੇ ਜੋ ਵੀ ਵਿਵਾਦ ਚੱਲ ਰਿਹਾ ਵਾ, ਜੋ ਉੱਥੇ ਐਕਟਰਸ ਆਏ ਆ, ਉਸ ਨੂੰ ਲੈ ਕੇ ਉਦੋਂ ਦਾ ਵਿਵਾਦ ਚੱਲਿਆ ਵਾ। ਇਹ ਬੰਦਾ ਪਲਾਂਟ ਕੀਤਾ ਹੋਇਆ ਵਾ। ਇਹਦੇ ਪਿੱਛੇ ਇੱਕ ਬਹੁਤ ਵੱਡੀ ਜਿਹੜੀ ਡੂੰਘੀ ਸਾਜ਼ਿਸ਼ ਆ।
ਨਹੀਂ, ਉਹਨੂੰ ਕੀ ਫਾਇਦਾ, ਬੱਬਰੀ ਨੂੰ ਕੀ ਇਹਦਾ ਇਹਦੇ ਵਿੱਚ ਫਾਇਦਾ ਜੋ ਤੁਹਾਨੂੰ ਟਾਰਗੇਟ ਕਰਕੇ ਉਹਨੇ ਏਡੀ ਵੱਡੀ ਗੱਲ ਤੁਹਾਡੇ ਤੇ ਇੱਕ ਇਲਜ਼ਾਮ ਲਗਾਇਆ ਪੈਸਿਆਂ ਨੂੰ ਲੈ ਕੇ ਕਿ ਤੁਸੀਂ ਉਹਨੂੰ ਪੈਸਿਆਂ ਦੀ ਡਿਮਾਂਡ ਕਰ ਰਹੇ ਹੋ, ਤੇ ਇਹਦਾ ਉਹਨੂੰ ਕੀ ਫਾਇਦਾ ਮਿਲੇਗਾ ਕਿ ਉਹ ਤੁਹਾਡੇ ਤੇ ਇਲਜ਼ਾਮ ਲਗਾ ਰਿਹਾ ਹੈ?
ਦੇਖੋ ਵੀ ਜਿਹੜੇ ਵੀ ਬੰਦੇ ਉਹਦੇ ਕੋਲ ਕਰਾ ਰਹੇ ਆ, ਕੋਈ ਲਾਲਚ ਤੇ ਹੋਏਗਾ। ਇੱਦਾਂ ਆਮ ਬੰਦਾ ਤਾਂ ਕੋਈ ਕਿਸੇ ਦੇ ਹੱਕ 'ਚ ਬੋਲ ਨਹੀਂ ਦਿੰਦਾ। ਔਰ ਇਹ ਦੋ ਮਿਨਿਸਟਰੀਆਂ ਨੂੰ ਜਿਹੜਾ ਲੜਾ ਰਿਹਾ ਵਾ, ਔਰ ਮੈਂ ਤੇ ਇੱਥੋਂ ਤੱਕ ਸਮਝਦਾ ਵਾਂ ਕਿ ਇਹ ਬੰਦਾ ਜਿਹੜਾ ਵਾ ਸਨੀ ਮਸੀਹ ਆ, ਇਹ ਮਸੀਹ ਭਾਈਚਾਰੇ ਦੇ ਵਿੱਚ ਜਿਹੜਾ ਵਾ ਇਹ ਲਾਂਬੂ ਲਾਣਾ ਚਾਹੁੰਦਾ ਵਾ, ਪੰਜਾਬ ਦੇ ਸ਼ਾਂਤਪਾਈ ਸ਼ਾਂਤਮਈ ਮਾਹੌਲ ਨੂੰ ਖਰਾਬ ਕਰਨਾ ਚਾਹੁੰਦਾ ਵਾ ਔਰ ਇਹ ਧਾਰਮਿਕ ਦੰਗੇ ਕਰਾਉਣਾ ਚਾਹੁੰਦਾ। ਬੜੀ ਵੱਡੀ ਸਾਜ਼ਿਸ਼ ਇਹਦੀ ਇਸ ਬੰਦੇ ਦੀ। ਇਸ ਕਰਕੇ ਅੱਜ ਜਿਹੜਾ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਜਿਹੜਾ ਵਾ ਮਿਲੇ ਆ ਔਰ ਉਹਦੇ ਖਿਲਾਫ ਜਿਹੜੀਆਂ ਨੇ ਮਨ ਘੜਤੀ ਜਿਹੜੀਆਂ ਵੀਡੀਓ ਬਣਾਈਆਂ ਵਾ ਨਿੱਜੀ ਚੈਨਲਾਂ ਨੂੰ ਲੈ ਕੇ, ਇੱਕ ਕੋਈ ਡਾਕਟਰ ਜੀਸਸ ਚੈਨਲ ਆ, ਇੱਕ ਕੋਈ ਵਿਸ਼ਾਲ ਰਵੀ ਦਾਸੀਆ ਜਿਹੜਾ ਰਿਪੋਰਟਰ ਆ, ਉਹ ਅਕਸਰ ਹੀ ਜਿਹੜਾ ਵਾ ਖਾਂਬੜਾ ਚਰਚ ਦੇ ਜਿਹੜੀਆਂ ਉਹਨਾਂ ਦੀਆਂ ਹੀ ਖਬਰਾਂ ਲਾਉਂਦੇ ਆ ਤੇ ਉਹਨਾਂ ਦੇ ਆਲੇ ਦੁਆਲੇ ਰਹਿੰਦੇ ਆ। ਇਹ ਨਿੱਜੀ ਚੈਨਲਾਂ ਨੂੰ ਲੈ ਕੇ ਜਿਹੜਾ ਉਹਨਾਂ ਨੇ ਇਹ ਹੜ ਤੇ ਜਿਹੜਾ ਤੰਜ ਕੱਸਿਆ ਵਾ, ਇਹ ਮੇਰੇ ਅਕਸ਼ ਨੂੰ ਔਰ ਪ੍ਰੋਫਟ ਬਜਿੰਦਰ ਜਿਹੜੇ ਸਿੰਘ ਜੀ ਆ, ਮਿਨਿਸਟਰੀ ਜਿਨ੍ਹਾਂ ਦੀ ਆ, ਉਹ ਵਰਲਡ ਫੇਮਸ ਜਿਹੜੇ ਪਾਸਟਰ ਆ, ਜਿੱਥੇ ਵੀ ਉਹ ਕਰੂਸਡ ਕਰਦੇ ਲੱਖਾਂ ਲੱਖਾਂ ਦੇ ਉਹਨਾਂ ਦੇ ਜਿਹੜੇ ਆ ਇਕੱਠ ਹੁੰਦੇ ਆ।
ਜੀ ਜੀ
ਚਾਰ ਕਰੋੜ ਤੋਂ ਵੀ ਜ਼ਿਆਦਾ ਲੋਕ ਜਿਹੜੇ ਆ ਉਹਨਾਂ ਦੇ ਸ਼ਰਧਾਲੂ ਆ ਜਿਹੜੇ ਉਹਨਾਂ ਨੂੰ ਲਾਈਕ ਕਰਦੇ ਆ। ਉਹ ਕਹਿੰਦਾ ਕਿ ਲਾਲਚ ਦਿੱਤਾ ਵਾ, ਪੈਸਿਆਂ ਦਾ ਲਾਲਚ ਦਿੱਤਾ ਵਾ, ਪ੍ਰਧਾਨਗੀ ਦੇਣ ਦਾ ਲਾਲਚ ਦਿੱਤਾ ਵਾ। ਔਰ ਜਿਹੜੇ ਐਕਟਰਸ ਜਿਹੜੇ ਤਾਜਪੁਰ ਚਰਚ ਦੇ ਵਿੱਚ ਆਏ ਕ੍ਰਿਸਮਸ ਦੀ ਵਧਾਈ ਦੇਣ ਪੰਜਾਬ ਦੇ ਦੇਸ਼ ਦੇਸ਼ਾਂ ਵਿਦੇਸ਼ਾਂ ਦੇ ਲੋਕਾਂ ਨੂੰ, ਬਹੁਤ ਸਾਰੇ ਐਕਟਰਸ ਆਏ ਸੀ, ਉਹਨਾਂ ਵਿੱਚ ਇੱਕ ਲੜਕੀ ਮਹਿਮਾ ਚੌਧਰੀ ਵੀ ਐਕਟਰ ਜਿਹੜੇ ਸੁਪਰਸਟਾਰ ਆ ਆਏ ਸੀ। ਇਹਨੇ ਇਹ ਵੀ ਵੀਡੀਓ 'ਚ ਕਿਹਾ ਵਾ ਕਿ ਮੈਂ ਤੁਹਾਨੂੰ ਸਾਡੇ ਵੱਲੋਂ ਇਹ ਲਾਲਚ ਦਿੱਤਾ ਕਿ ਤੁਹਾਨੂੰ ਫਿਲਮ ਦੇ ਵਿੱਚ ਰੋਲ ਦਵਾਇਆ ਜਾਏਗਾ, ਪੰਜਾਹ ਹਜ਼ਾਰ ਰੁਪਏ ਮਹੀਨਾ ਤਨਖਾਹ ਦਿੱਤੀ ਜਾਊਗੀ। ਬੜੇ ਜਿਹੜੋ ਮਨ ਘੜਤ ਕਹਾਣੀਆਂ ਬਣਾ ਕੇ ਉਹਨੇ ਕਿਹਾ ਵਾ। ਜੇ ਐਕਟਰ ਦਾ ਰੋਲ ਲੈਣਾ, ਉਹਦੀ ਸ਼ਕਲ ਸੂਰਤ ਹੈਗੀ, ਤੁਸੀਂ ਆਪ ਵੇਖ ਲਓ, ਹੈ ਉਹਦਾ ਚਿਹਰਾ ਹੈ ਕੋਈ ਐਕਟਰ ਦੇ ਲਾਇਕ? ਏਡੇ ਏਡੇ ਮਾਡਲ ਤੁਰੇ ਫਿਰਦੇ ਆ ਬੰਬੇ ਦੇ ਵਿੱਚ ਜਿਨ੍ਹਾਂ ਨੂੰ ਫਿਲਮਾਂ 'ਚ ਰੋਲ ਨਹੀਂ ਮਿਲਦਾ। ਪੰਜਾਬ 'ਚ ਏਡੇ ਏਡੇ ਵੱਡੇ ਸਾਡੇ ਜਿਹੜੇ ਆ ਜਿਹੜੇ ਆ ਮਾਡਲਿੰਗ ਕਰਦੇ ਐਕਟਰ ਜਿਹੜੇ ਆ ਤੁਰੇ ਫਿਰਦੇ, ਉਹਨਾਂ ਨੂੰ ਕੰਮ ਨਹੀਂ ਮਿਲਦਾ। ਮੈਂ ਉਹਨਾਂ ਨੂੰ ਕਿੱਥੋਂ ਰੋਲ ਦਵਾ ਸਕਦਾ? ਉਹ ਆਪਣੀ ਸ਼ਕਲ ਵਜ੍ਹਾ ਤਾਂ ਵੇਖੇ।
ਜਿਹੜੇ
ਇਹ ਜਿਹੜੇ ਆਰੋਪ ਲਾ ਰਿਹਾ ਕਿ ਇਹਨੂੰ ਫਿਲਮ ਦੇ ਵਿੱਚ ਰੋਲ ਮਿਲ ਜੇਗਾ, ਇਹ ਬਸ ਤੇ ਇੱਕੋ ਹੀ ਆ ਗੱਲ, ਪ੍ਰੋਫਟ ਬਜਿੰਦਰ ਸਿੰਘ ਜੀ ਦੇ ਅਕਸ਼ ਨੂੰ ਖਰਾਬ ਕਰਨਾ, ਸਾਡੇ ਚਰਚ ਦੀ ਬਦਨਾਮੀ ਕਰਨੀ ਔਰ ਉਹਦੇ ਨਾਲ ਨਾਲ ਜਿਹੜੇ ਸਾਡੇ ਕ੍ਰਿਸਚਨ ਲੀਡਰ ਆ, ਜਿੱਦਾਂ ਮੈਂ ਹੋ ਗਿਆ, ਮੇਰੇ ਨਾਲ ਸਰਜੀਤ ਥਾਪਰ ਜੀ ਆ ਔਰ ਸਾਡੇ ਜੋ ਮਿਨਿਸਟਰੀ ਦੇ ਪ੍ਰਧਾਨ ਅਵਤਾਰ ਜੀ ਆ, ਇਹਨਾਂ ਦੇ ਅਕਸ਼ ਨੂੰ ਖਰਾਬ ਕਰਨਾ, ਇਹੋ ਇਹੋ ਇਹਨਾਂ ਦਾ ਇੱਕ ਟੀਚਾ ਵਾ।
ਜਿਹੜੇ ਮੀਡੀਆ
ਔਰ ਇਹਦੇ ਪਿੱਛੇ ਜਿਹੜੇ ਇਹਦੇ ਆਕਾ ਵਾ, ਜਿਨ੍ਹਾਂ ਨੇ ਪਿੱਛੇ ਸਾਰੀ ਜਿਹੜੀ ਆ ਕਹਾਣੀ ਲਿਖੀ ਆ, ਉਹਨਾਂ ਦੇ ਚਿਹਰੇ ਵੀ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿਹਾ ਕਿ ਬੇਨਕਾਬ ਕਰੋ। ਭਾਈਚਾਰੇ ਨੂੰ ਤੁਹਾਡੇ ਮਾਧਿਅਮ ਤੋਂ ਪੂਰੇ ਜਗਤ ਦੇ, ਪੂਰੇ ਸੰਸਾਰ ਦੇ ਮਸੀਹ ਭਾਈਚਾਰੇ ਨੂੰ ਔਰ ਆਮ ਲੋਕਾਂ ਨੂੰ ਦੱਸਣਾ ਚਾਹੁੰਦਾ ਵਾਂ, ਜੇ ਕੋਲ ਕੋਈ ਪ੍ਰੂਫ ਆ ਸਾਡੇ ਤੇ ਜਨਤਕ ਕਰੇ, ਨਹੀਂ ਤੇ ਇਹ ਮਾਫੀ ਮੰਗੇ ਚੈਨਲ ਤੇ ਆ ਕੇ ਔਰ ਜਿਹੜੇ ਵੀ ਇਹਦੇ ਪਿੱਛੇ ਇਹਦੇ ਆਕਾ ਲੱਗੇ ਆ ਉਹਨਾਂ ਬਾਰੇ ਜਾਣਕਾਰੀ ਦੇਵੇ, ਨਹੀਂ ਤੇ ਇਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਤਾਂ ਅਸੀਂ ਕਰਤੀ ਆ। ਔਰ ਐਂਡ ਤੱਕ ਇਹਨੂੰ ਪਹੁੰਚਾਇਆ ਜਾਏਗਾ, ਇਹਨੂੰ ਸਜ਼ਾ ਦਵਾਈ ਜਾਏਗੀ।
ਆ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ। ਔਰ ਜਿਸ ਤਰ੍ਹਾਂ ਕਿ ਸਾਰੇ ਲੋਕ ਜਾਣਦੇ ਨੇ ਕਿ ਪ੍ਰਧਾਨ ਜਸਪਾਲ ਮਸੀਹ ਜੀ ਪਿਛਲੇ ਲੰਬੇ ਸਮੇਂ ਤੋਂ ਕੌਮ ਦੀ ਸੇਵਾ ਕਰ ਰਹੇ ਹਨ ਔਰ ਇੱਕ ਸਾਫ਼ ਅਕਸ ਦੇ ਨਾਲ ਜਿਹੜਾ ਹੈ ਦੁਨੀਆ ਦੇ ਵਿੱਚ ਵਿਚਰਦੇ ਹਨ। ਅੱਜ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਹਨਾਂ ਦੇ ਉੱਤੇ ਦੋਸ਼ ਪ੍ਰਤੀਦੋਸ਼ ਨਹੀਂ ਹੈ ਕਿ ਕਿਤੇ ਵੀ ਇਹਨਾਂ ਨੇ ਕਿਸੇ ਕੋਲੋਂ ਕੋਈ ਪੈਸਾ ਲਿਆ ਹੋਵੇ ਜਾਂ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਕੀਤਾ ਹੋਵੇ, ਔਰ ਬੜੀ ਸਾਫ਼ ਛਵੀ ਦੇ ਨਾਲ ਜਿਹੜੇ ਹੈ ਚੱਲ ਰਹੇ ਨੇ। ਔਰ ਪਿਛਲੇ ਦਿਨੀ ਕੁਛ ਹੈ ਸਨੀ ਬੱਬਰੀ ਦੇ ਵੱਲੋਂ ਕੁਝ ਬਿਆਨਬਾਜ਼ੀ ਕੀਤੀ ਗਈ ਹੈ, ਜੋ ਪਰਸਨਲ ਹਮਲਾ ਇਹਨਾਂ ਦੇ ਅਕਸ ਤੇ ਕੀਤਾ ਗਿਆ ਹੈ, ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਮੇਜ ਨੂੰ ਲੋਕਾਂ ਦੇ ਵਿੱਚ ਗਲਤ ਕਰਕੇ ਦੱਸਿਆ ਗਿਆ ਹੈ। ਔਰ ਅੱਜ ਇਸੇ ਸਬੰਧ ਵਿੱਚ ਇਹਨਾਂ ਨੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਅੱਗੇ ਅਪੀਲ ਕੀਤੀ ਹੈ ਕਿ ਇਹ ਜੋ ਮੇਰੀ ਸ਼ਖਸੀਅਤ ਨੂੰ ਧੱਬਾ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਮੇਰੇ ਸ਼ਖਸੀਅਤ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਦੇ ਸਬੰਧ ਵਿੱਚ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ। ਜੇਕਰ ਇਹ ਕਹਿ ਰਹੇ ਨੇ ਕਿ ਫੋਨ ਆਏ ਨੇ ਜਾਂ ਮੇਰੀ ਮੀਟਿੰਗ ਹੋਈ ਹੈ, ਤਾਂ ਲੋਕੇਸ਼ਨ ਦੀ ਜਾਂਚ ਹੋਣੀ ਚਾਹੀਦੀ ਹੈ, ਫੋਨ ਕਾਲਸ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਜੋ ਜੋ ਉਹਦੇ ਕੋਲ ਨੇ ਇਲਜ਼ਾਮ ਲਾਏ ਹਨ, ਉਹਨਾਂ ਦੇ ਸਬੂਤ ਜਿਹੜੇ ਪੇਸ਼ ਕਰਨੇ ਚਾਹੀਦੇ ਹਨ। ਇਹ ਅੱਜ ਮਾਨਯੋਗ ਕਮਿਸ਼ਨਰ ਸਾਹਿਬ ਅੱਗੇ ਅਪੀਲ ਕੀਤੀ ਗਈ ਹੈ ਔਰ ਕਮਿਸ਼ਨਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਹੈ ਕਿ ਇਸ ਮਾਮਲੇ ਦੀ ਪੂਰੀ ਤਹਿ ਤੱਕ ਜਾਂਚ ਕੀਤੀ ਜਾਏਗੀ ਔਰ ਦੋਸ਼ੀ ਨੂੰ ਜਿਹੜਾ ਹੈ ਅੰਜਾਮ ਤੱਕ ਪਹੁੰਚਾਇਆ ਜਾਏਗਾ। ਔਰ ਅਸੀਂ ਅੱਜ ਸਾਰੇ ਪਾਸਟਰ ਸਾਹਿਬਾਨ ਜਿਹੜੇ ਆ ਮਿਲ ਕੇ ਇਹਨਾਂ ਦੇ ਨਾਲ ਆਏ ਹਾਂ, ਕਿਉਂਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਨੂੰ ਜਾਣਦੇ ਹਾਂ ਔਰ ਬਹੁਤ ਸਾਰੇ ਕੰਮ ਇਹਨਾਂ ਨੇ ਕੌਮ ਦੇ ਸਵਾਰੇ ਹਨ। ਜਿੱਥੇ ਵੀ ਕਿਤੇ ਲੋੜ ਪੈਂਦੀ ਹੈ, ਇਹ ਸਭ ਤੋਂ ਪਹਿਲਾਂ ਮੋਹਰੀ ਹੋ ਕੇ ਉੱਥੇ ਟੱਕਰਦੇ ਹਨ। ਔਰ ਅੱਜ ਤੱਕ ਕਿਸੇ ਵੀ ਤਰ੍ਹਾਂ ਦੀ ਅਸੀਂ ਤੇ ਇਹਨਾਂ ਦੇ ਬਾਰੇ ਕੋਈ ਗੱਲ ਨਹੀਂ ਸੁਣੀ ਹੈ ਕਿ ਕਿਸੇ ਨੇ ਉਹਨਾਂ ਨੇ ਤੰਗ ਪਰੇਸ਼ਾਨ ਕੀਤਾ ਹੋਵੇ ਜਾਂ ਕਿਸੇ ਨੇ ਕੋਈ ਡਿਮਾਂਡ ਕੀਤੀ ਹੋਵੇ, ਕਿਸੇ ਨੂੰ ਬਲੈਕਮੇਲ ਕੀਤਾ ਹੋਵੇ, ਔਰ ਸਾਰੇ ਲੋਕ ਭਲੀ ਭਾਂਤੀ ਇਸ ਗੱਲ ਨੂੰ ਜਾਣਦੇ ਹਨ।